ਗੁਰਦੁਆਰਾ ਛੱਲਾ ਸਾਹਿਬ। ਧੰਨ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਚਮਕੌਰ ਦੀ ਗੜ੍ਹੀ 'ਚੋਂ ਇੰਨੇ ਤੀਰ ਚਲਾਏ ਸੀ ਕਿ ਗੁਰੂ ਸਾਹਿਬ ਦੀ ਉਂਗਲ ਸੁੱਜ ਗਈ ਸੀ। ਉਂਗਲ 'ਚ ਗੁਲਸ਼ਤਰਾਨ ਪਾਇਆ ਹੋਇਆ ਸੀ, ਜੋ ਛੱਲੇ ਵਰਗਾ ਹੁੰਦਾ ਹੈ। ਇਸ ਨਾਲ ਤੀਰ ਚਲਾਉਣਾ ਸੌਖਾ ਰਹਿੰਦਾ ਹੈ। ਸੋਜ ਕਰਕੇ ਗੁਲਸ਼ਤਰਾਨ ਉਂਗਲ 'ਚ ਫਸ ਗਿਆ ਤੇ ਉਤਰਦਾ ਨਹੀਂ ਸੀ। ਕਲਗੀਧਰ ਪਿਤਾ ਜੀ ਮਾਛੀਵਾੜੇ ਤੋਂ ਚਲਦਿਆਂ ਚਲਦਿਆਂ ਜਦੋਂ ਮੋਹੀ ਪਿੰਡ, ਜੋ ਕਿ ਜ਼ਿਲ੍ਹਾ ਲੁਧਿਆਣਾ ਵਿੱਚ ਹੈ, ਪਹੁੰਚੇ ਤਾਂ ਪਿੰਡ ਦੇ ਬਾਹਰ ਸੰਘਣੀ ਛਿੜੀ ਦੇ ਕੋਲ ਰੁਕੇ। ਇੱਥੇ ਨਾਲ ਹੀ ਪਾਣੀ ਦੀ ਢਾਬ ਸੀ। ਪਿੰਡ ਵਾਸੀਆਂ ਨੂੰ ਪਤਾ ਲੱਗਾ, ਉਹ ਦਰਸ਼ਨ ਕਰਨ ਲਈ ਆਏ। ਦੁੱਧ ਪਾਣੀ ਛਕਾਇਆ ਤੇ ਫਿਰ ਪੁੱਛਿਆ, ਮਹਾਰਾਜ, ਸਾਡੇ ਲਾਇਕ ਕੋਈ ਹੋਰ ਸੇਵਾ ਹੋਵੇ ਤਾਂ ਦੱਸੋ। ਪਾਤਸ਼ਾਹ ਨੇ ਕਿਹਾ ਕਿ ਕੋਈ ਲੁਹਾਰ ਨੂੰ ਬੁਲਾਓ, ਅਸੀਂ ਆਹ ਛੱਲਾ ਕਟਵਾਉਣਾ ਹੈ। ਉਸੇ ਵੇਲੇ ਭਾਈ ਜਵਾਲਾ ਜੀ, ਜੋ ਲਾਹੌਰ ਲੁਹਾਰ ਸੀ, ਨੂੰ ਬੁਲਵਾਇਆ ਗਿਆ। ਭਾਈ ਜਵਾਲਾ ਨੇ ਰੇਤੀ ਨਾਲ ਰਗੜ ਰਗੜ ਕੇ ਬੜੇ ਪਿਆਰ ਤੇ ਸਾਵਧਾਨੀ ਨਾਲ ਗੁਰੂ ਜੀ ਦਾ ਛੱਲਾ ਕੱਟਿਆ, ਜਿਨ੍ਹਾਂ ਜਰਾ ਜਿੰਨੀ ਤਕਲੀਫ ਨਹੀਂ ਹੋਣ ਦਿੱਤੀ ਗੁਰੂ ਜੀ ਨੂੰ। ਦਸ਼ਮੇਸ਼ ਜੀ ਭਾਈ ਜਵਾਲਾ ਤੇ ਬੜੇ ਪ੍ਰਸੰਨ ਹੋਏ। ਉਹ ਸਰਬਲੋਹ ਦਾ ਛੱਲਾ ਨਿਸ਼ਾਨੀ ਦੇ ਤੌਰ ਤੇ ਭਾਈ ਜਵਾਲਾ ਜੀ ਨੂੰ ਦਿੱਤਾ। ਨਾਮ ਦੀ ਅਸੀਸ ਦਿੱਤੀ ਤੇ ਬਚਨ ਕਹੇ, ਤੁਹਾਡੀ ਕੁੱਲ ਵਧੇ ਫੁੱਲੇਗੀ। ਛੱਲੇ ਨਾਲ ਉਦੋਂ ਚੁਰਾਸੀ ਕੱਟ ਉਹਦੀ ਚੁਰਾਸੀ ਕੱਟਤੀ। ਜਿੱਥੇ ਸਤਿਗੁਰ ਰੁਕੇ ਤਾਂ ਛੱਲਾ ਕਟਾਇਆ ਸੀ, ਉਸੇ ਸਥਾਨ ਬਣਿਆ ਹੋਇਆ ਹੈ ਗੁਰਦੁਆਰਾ ਛੱਲਾ ਸਾਹਿਬ ਪਾਤਸ਼ਾਹੀ ਦਸਵੀਂ, ਜੋ ਕਿ ਪਿੰਡ ਮੋਹੀ ਪਾਣੀ ਦੀ ਢਾਬ ਨੂੰ ਸਰੋਵਰ ਵਿੱਚ ਵੀ ਬਦਲ ਦਿੱਤਾ ਸੀ। ਸਤਿਗੁਰਾਂ ਦਾ ਕੱਟਿਆ ਹੋਇਆ ਛੱਲਾ ਤੇ ਜਿਸ ਰੇਤੀ ਨਾਲ ਛੱਲਾ ਕੱਟਿਆ ਗਿਆ ਸੀ, ਉਹ ਰੇਤੀ ਅੱਜ ਵੀ ਭਾਈ ਜਵਾਲਾ ਜੀ ਦੇ ਪਰਿਵਾਰ ਕੋਲ ਹੈ, ਜੋ ਭਾਮੀਪੁਰਾ ਪਿੰਡ ਨੇੜੇ ਜਗਰਾਉਂ ਰਹਿੰਦੇ ਨੇ ਤੇ ਆਏ ਗਏ ਨੂੰ ਪਿਆਰ ਨਾਲ ਦਰਸ਼ਨ ਕਰਵਾਉਂਦੇ ਹਨ। ਸੰਗਤਾਂ ਨੂੰ ਦੱਸ ਦਿੱਤਾ ਜਾਵੇ ਕਿ ਅੱਜ ਵੀ ਕਲਗੀਧਰ ਪਿਤਾ ਜੀ ਦੇ ਇਸ ਪਿੰਡ ਆਉਣ ਦੀ ਯਾਦ ਵਿੱਚ ਹਰ ਸਾਲ ਇਕੱਤੀ ਜਨਵਰੀ ਨੂੰ ਇਸ ਪਿੰਡ ਵਿੱਚ ਨਗਰ ਕੀਰਤਨ ਨਿਕਲਦਾ ਹੈ।